ਅੱਜ ਟਰਾਂਸਪੋਰਟ ਵਿਭਾਗ ਵੱਲੋਂ ITI ਚੌਂਕ Barnala ਫਲਾਈਓਵਰ ਉੱਪਰ ਹੰਡਿਆਇਆ ਵਿਖੇ SDM-ਕਮ-RTO ਹਰਪ੍ਰੀਤ ਸਿੰਘ ਅਟਵਾਲ ਦੀ ਅਗਵਾਈ ਹੇਠ ਨਾਕਾ ਲਗਾਇਆ ਗਿਆ। ਇਸ ਮੌਕੇ ਤੇ 11 ਹੈਵੀ ਟਰਾਂਸਪੋਰਟ ਦੇ ਚਲਾਨ ਕੀਤੇ ਗਏ। ਗੱਲਬਾਤ ਕਰਦਿਆਂ ਹਰਪ੍ਰੀਤ ਸਿੰਘ ਅਟਵਾਲ ਦਾ ਕਹਿਣਾ ਹੈ ਕਿ ਉਹਨਾਂ ਦਾ ਉਦੇਸ਼ ਚਲਾਨ ਕਰਨਾ ਜਾਂ ਜੁਰਮਾਨੇ ਕਰਨਾ ਨਹੀਂ, ਬਲਕਿ ਲੋਕਾਂ ਨੂੰ ਜਾਗਰੂਕ ਕਰਨਾ ਹੈ। ਅੱਜ ਸੇਫ ਸਕੂਲ ਵਾਹਨ ਪਾਲਿਸੀ ਤਹਿਤ ਵੀ ਸਕੂਲਾਂ ਦੀਆਂ ਬੱਸਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਹੈਵੀ ਵਾਹਨ ਜੋ ਓਵਰਲੋਡਡ ਹਨ ਜਾਂ ਫਿਟਨੈਸ ਨਹੀਂ ਹੈ ਜਾਂ ਕਮੀਆਂ ਪਾਈਆਂ ਗਈਆਂ ਹਨ, ਉਹਨਾਂ ਦੇ ਚਲਾਨ ਕੀਤੇ ਗਏ ਹਨ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ।
ਮੇਰੇ ਕੋਲ ਇੱਥੇ RTO ਦਾ ਚਾਰਜ ਹੈ, ਨਾਲ SDM ਦਾ ਚਾਰਜ ਹੈ Barnala ਦਾ।
SDM ਸਾਹਿਬ, ਜਿਸ ਤਰ੍ਹਾਂ ਅੱਜ ਸਵੇਰੇ ਤਕਰੀਬਨ ਮੇਰੇ ਖਿਆਲ 10-12 ਵਾਹਨ ਜਿਹੜੇ ਹੈਗੇ ਆ, ਹੈਵੀ ਵਾਹਨ ਜਿਹੜੇ ਹੈਗੇ ਆ, ਤੁਹਾਡੇ ਵੱਲੋਂ ਜਿਹੜੇ ਹੈਗੇ ਆ ਬਾਉਂਡ ਕੀਤੇ ਗਏ ਆ, ਕੀ ਉਹਨਾਂ 'ਚ ਕਮੀਆਂ ਸੀਗੀਆਂ, ਕਿੱਥੋਂ ਕਿੱਥੋਂ ਉਹ ਕੀਤੇ ਆ ਤੁਸੀਂ ਕਵਰ?
ਦੇਖੋ ਜੀ, ਪੰਜਾਬ ਸਰਕਾਰ ਜਿਹੜੀ ਹੈਗੀ ਹੈ ਉਹ ਹਰ ਡਿਪਾਰਟਮੈਂਟ ਦੇ ਵਿੱਚ ਅੱਛਾ ਕੰਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਦੇ ਵਿੱਚ ਸਾਡਾ ਟਰਾਂਸਪੋਰਟ ਵਿਭਾਗ ਵੀ ਕਾਫੀ ਕੋਸ਼ਿਸ਼ ਕਰ ਰਿਹਾ ਵੀ ਜਿਹੜੇ ਵੀ ਸਾਡੀ ਐਨਫੋਰਸਮੈਂਟ ਹੈ, ਦੇਖੋ ਇਹ ਸਾਰੀ ਐਕਟੀਵਿਟੀ ਐਨਫੋਰਸਮੈਂਟ ਦੇ ਵਿੱਚ ਆਉਂਦੀ ਹੈ। ਸਾਡੀ ਦੋ ਜਿੱਦਾਂ ਸੇਫ ਸਕੂਲ ਵਾਹਨ ਪਾਲਿਸੀ ਹੈ, ਉਹਦੇ ਵਿੱਚ ਜਿਹੜੇ ਬੱਚਿਆਂ ਨੂੰ ਬੱਸਾਂ ਵਗੈਰਾ ਲੈ ਕੇ ਜਾਂਦੀਆਂ ਨੇ, ਉਹਦੀ ਸੇਫਟੀ ਪੂਰੀ ਪ੍ਰੋਪਰ ਹੋਣੀ ਚਾਹੀਦੀ ਹੈ, ਉਹਨਾਂ ਦੇ ਕਾਗਜ਼ ਪੂਰੇ ਹੋਣੇ ਚਾਹੀਦੇ, ਉਹਨਾਂ ਦੇ ਫਿਟਨੈਸ ਹੋਣੀ ਚਾਹੀਦੀ ਹੈ, ਸੋ that ਉਹ ਬੱਚਿਆਂ ਨੂੰ ਕੋਈ ਨੁਕਸਾਨ ਨਾ ਹੋਵੇ, ਕੋਈ ਐਕਸੀਡੈਂਟ ਦੁਰਘਟਨਾ ਨਾ ਹੋਵੇ। ਇੱਕ ਤਾਂ ਉਹ ਪਾਰਟ ਸੀ। ਦੂਜਾ ਅਸੀਂ ਚੈਕਿੰਗ ਅੱਜ ਕੀਤੀ ਸੀਗੀ, ਕੁਝ ਜਿਹੜੇ ਟਰਾਂਸਪੋਰਟ ਵਹੀਕਲ ਹੁੰਦੇ ਆ ਓਵਰਹੈੱਡ ਚੱਲਦੇ ਨੇ, ਮਤਲਬ ਉਹਨਾਂ ਦੇ ਵਿੱਚ ਜਿੰਨੀ ਹਾਈਟ ਅਲਾਊਡ ਹੁੰਦੀ ਹੈ ਉਸ ਤੋਂ ਉੱਪਰ ਭਰ ਲੈਂਦੇ ਨੇ, ਫਿਰ ਕਿਤੇ ਕੋਈ ਛੋਟੇ ਰਸਤੇ 'ਚੋਂ ਜਾਂ ਕਿਤੇ ਲੰਘਦੇ ਨੇ ਤਾਂ ਉੱਪਰ ਤਾਰਾਂ ਵਗੈਰਾ ਨਾਲ ਹੋ ਕੇ ਉਹਨਾਂ ਦਾ ਖਦਸ਼ਾ ਹੋਣ ਦਾ ਡਰ ਰਹਿੰਦਾ, ਪਲੱਸ ਓਵਰਲੋਡ ਗੱਡੀਆਂ ਹੁੰਦੀਆਂ। ਫਿਰ ਅਸੀਂ ਉਹਨਾਂ ਦੀ ਬੇਸਿਕਲੀ ਫਿਟਨੈਸ ਚੈੱਕ ਕਰਨੀ ਹੁੰਦੀ ਹੈ ਵੀ ਉਹਨਾਂ ਦੇ RC document ਸਾਰੇ ਠੀਕ ਨੇ, ਪੋਲਿਊਸ਼ਨ ਕੀਤਾ ਹੋਇਆ ਉਹਨਾਂ ਦਾ ਕਿ ਨਹੀਂ, ਟੈਕਸ ਭਰਿਆ ਹੋਇਆ ਕਿ ਨਹੀਂ। ਸੋ ਇਹ ਸਾਰੀਆਂ ਚੀਜ਼ਾਂ ਸਾਡੀਆਂ ਇਨਫੋਰਸਮੈਂਟ ਐਕਟੀਵਿਟੀਜ਼ 'ਚ ਆਉਂਦੀਆਂ ਨੇ। ਜੇ ਉਹਨਾਂ ਨੇ ਨਹੀਂ ਕੀਤੀਆਂ ਹੁੰਦੀਆਂ ਤਾਂ ਫਿਰ ਅਸੀਂ ਉਹਨਾਂ ਦੇ ਚਲਾਨ ਉਸੇ ਟੋਟਲ I think 11 ਕੁ ਚਲਾਨ ਕੀਤੇ ਨੇ ਅਸੀਂ ਅਤੇ 12 ਕੀਤੇ I think, ਅਤੇ ਉਹਦੇ 'ਚ ਸਾਰੇ ਇੱਕ ਹੈਵੀ ਟਰਾਂਸਪੋਰਟ, ਟਰਾਂਸਪੋਰਟ ਪਲੱਸ ਛੋਟੇ ਵਹੀਕਲ ਵੀ ਹੈਗੇ ਆ, ਸਕੂਲ ਵਾਲੀਆਂ ਬੱਸਾਂ ਹੈਗੀਆਂ।
ਸਰ, ਕਿਹੜੀ ਜਗ੍ਹਾ ਤੇ ਨਾਕਾ ਲਗਾਇਆ ਹੋਇਆ ਤੁਸੀਂ?
ਇਹ ਅਸੀਂ ITI ਚੌਂਕ ਲਗਾਇਆ ਸੀਗਾ, ਫਿਰ ਅਸੀਂ ਫਲਾਈਓਵਰ ਜਿਹੜਾ ਹੈਗਾ ਆਪਣਾ ਹੰਡਿਆਇਆ ਵਾਲਾ ਅਤੇ ਉਹਦੇ ਨੀਚੇ ਵੀ ਲਗਾਇਆ। ਮੈਂ ਇੱਕ ਜਨਰਲ ਪਬਲਿਕ ਨੂੰ ਦੇਣਾ ਚਾਹੁੰਦਾ ਵੀ ਸਾਡਾ ਜਿਹੜਾ ਟਾਰਗੇਟ ਹੈਗਾ ਉਹ ਇੱਦਾਂ ਨਹੀਂ ਹੁੰਦਾ ਵੀ ਅਸੀਂ ਕੋਈ ਚਲਾਨ ਕਰਨਾ ਹੈਗਾ ਜਾਂ ਸਾਡਾ ਕੋਈ ਇੱਦਾਂ ਦਾ ਮੈਂਡੇਟ ਹੈ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਚਲਾਨ ਕਰੀਏ, ਉਹਨਾਂ ਦੇ ਫਾਈਨ ਪਾਈਏ। ਦੇਖੋ, ਫਾਈਨ ਇੱਕ ਤਰੀਕਾ ਹੈਗਾ ਵੀ ਲੋਕਾਂ ਨੂੰ ਜਾਗਰੂਕ ਕਰਨ ਦਾ ਵੀ ਜੀ ਤੁਸੀਂ ਆਪਣਾ ਇੱਦਾਂ ਨਹੀਂ ਹੁੰਦਾ। ਦੇਖੋ, ਕਈ ਸਾਡੇ ਕੋਲ ਜੈਨੂਅਨ ਆਉਂਦੇ ਨੇ ਕੇਸ ਜਿਨ੍ਹਾਂ ਦੇ ਵਿੱਚ ਅਸੀਂ ਉਹਨਾਂ ਨੂੰ ਕੋਈ ਗਲਤੀ ਹੁੰਦੀ ਉਹਨਾਂ ਤੋਂ ਹੋ ਗਈ ਹੁੰਦੀ ਹੈ, ਅਗਲੇ ਕਹਿੰਦੇ ਜੀ ਸਾਡੀ ਗੱਡੀ ਲੋਨ ਲਿੱਤੀ ਹੋਈ ਹੈ। ਸੋ ਕਿਤੇ ਹੋ ਸਕਦਾ ਅਸੀਂ ਥੋੜ੍ਹੀ ਬਹੁਤ ਜਿੰਨੀ ਕੁ ਰਿਆਇਤ ਉਹਨਾਂ ਦੇ ਡਾਕੂਮੈਂਟਸ ਦੇ ਆਧਾਰ 'ਤੇ ਕਰ ਸਕਦੇ ਹਾਂ, ਉਨੀ ਕੁ ਮੌਕੇ 'ਤੇ ਕਰ ਵੀ ਦਿੰਦੇ ਹਾਂ, ਵਾਰਨਿੰਗ ਵੀ ਦਿੰਦੇ ਹਾਂ। ਸੋ ਟਾਰਗੇਟ ਹੁੰਦਾ ਪਹਿਲਾਂ ਵੀ ਅਸੀਂ ਵਾਰਨਿੰਗ ਦਈਏ, ਇੱਕ ਮੈਸੇਜ ਜਾਏ ਵੀ ਅਸੀਂ ਆਪਣੀ ਜਿਹੜੀ ਕੰਪਲਾਇੰਸ ਹੈ ਉਹ ਆਪੇ ਕਰ ਲਈਏ। ਫਿਰ ਉਸ ਤੋਂ ਬਾਅਦ ਵੀ ਜਿਹੜੇ ਹੈਬਚੁਅਲ ਅਫੈਂਡਰ ਨੇ, ਜਿਹੜੇ ਆਪਣੇ ਚਲਾਨ ਵੀ ਨਹੀਂ ਭਰਦੇ, ਉਸ ਤੋਂ ਬਾਅਦ ਆਪਣੀ ਫਿਟਨੈਸ ਵੀ ਨਹੀਂ ਕਰਾਈ ਉਹਨਾਂ ਨੇ ਸਾਲ ਸਾਲ ਦੀ, ਫਿਰ ਉਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਹੈਵੀ ਫਾਈਨ ਕਰਦੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।